ਪਿੰਡ ਦੇ ਵਿੱਚ ਮਾਹੌਲ ਤਣਾਅਪੂਰਨ ਹੈ। ਪੁਲਿਸ ਵੱਲੋਂ ਪਿੰਡ ਨੂੰ ਘੇਰਾ ਪਾਇਆ ਹੋਇਆ ਤੇ ਕੁਝ ਦੇਰ ਪਹਿਲਾਂ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਨੇ। ਜਿਸ ਜਗ੍ਹਾ ਦੇ ਉੱਤੇ ਅਸੀਂ ਪਹੁੰਚੇ ਹਾਂ, ਤੁਸੀਂ ਜਿਵੇਂ ਹਾਲਾਤ ਦੇਖ ਰਹੇ ਹੋ ਕਿ ਪਿੰਡ ਨੂੰ ਇੱਕ ਤਰ੍ਹਾਂ ਨਾਲ ਪੁਲਿਸ ਨੇ ਕਿਲਾਬੰਦੀ ਕਰ ਲਈ ਹੈ। ਕਿਸਾਨ ਆਗੂ ਜਿਹੜੇ ਨੇ ਉਹ ਇੱਥੇ ਮੌਕੇ ਤੇ ਬੈਠੇ ਨੇ, ਆਪਣੀਆਂ ਤਿਆਰੀਆਂ ਕਰੀ ਜਾ ਰਹੇ ਆ ਪੁਲਿਸ ਦੇ ਨਾਲ ਮੁਕਾਬਲਾ ਕਰਨ ਦੀਆਂ। ਸੋ ਕਿਸ ਤਰ੍ਹਾਂ ਪੁਲਿਸ ਨਾਲ ਮੁਕਾਬਲਾ ਕਰਨਾ, ਨੌਜਵਾਨ ਲੱਗੇ ਹੋਏ ਨੇ। ਸੋ ਪਿੰਡ ਜਿਉਂਦ ਦੇ ਵਿੱਚ ਆ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਮੌਕੇ ਦੇ ਉੱਤੇ ਚੱਲੇ ਆ। ਹੁਣ ਤੁਸੀਂ ਦੇਖ ਰਹੇ ਹੋ ਕਿ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਜਿਉਂਦ ਪਿੰਡ ਦੇ ਵਿੱਚ ਮੌਜੂਦ ਹਾਂ ਇਸ ਵਕਤ ਜੀ। ਇੱਥੇ ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ।
ਤੁਸੀਂ ਡਿਫੈਂਸ ਨਾਲ ਨੂੰ ਹੱਲਣ ਨਹੀਂ ਦੇਣਾ। ਤੁਸੀਂ ਮੋਰਚੇ ਨੂੰ ਕਾਇਮ ਰੱਖਣਾ ਜਿੰਨਾ ਚਿਰ ਇੱਧਰੋਂ ਅਨਾਉਂਸ ਨਹੀਂ ਹੁੰਦੀ। ਉਹ ਚਾਹੇ ਦਮਾ ਭੱਜ ਜਾਣ। ਇਸ ਕਰਕੇ ਦੁਸ਼ਮਣ ਨੂੰ ਕਦੇ ਮਾੜਾ ਨਾ ਸਮਝਿਓ। ਉਹ ਪਿੱਛੇ ਹਟ ਕੇ ਦੁਬਾਰੇ ਵੀ ਵਾਰ ਕਰ ਸਕਦੇ ਆ। ਇਸ ਕਰਕੇ ਸਾਡੇ ਡਿਫੈਂਸ ਜਿੰਨੇ ਮੋਰਚੇ ਚੱਲ ਰਹੇ ਆ, ਜਿੰਨੀਆਂ ਗਲੀਆਂ ਦੇ ਉੱਤੇ, ਉੱਥੇ ਪੂਰੀ ਕਾਂ ਅੱਖ ਨਾ ਪਾ, ਪੂਰੇ ਜਾਬਤੇ 'ਚ ਰਹਿ ਕੇ, ਪੂਰੇ ਧਰਮਲ 'ਚ ਰਹਿ ਕੇ, ਪੂਰੀ ਯੋਰਤ ਨਾਲ ਉਹਨਾਂ ਮੋਰਚਿਆਂ ਨੂੰ ਚਲਾਉਣਾ ਹੈ। ਕਿਉਂਕਿ ਮੋਰਚੇ ਜਦੋਂ ਦੁਸ਼ਮਣ ਪਿੱਛੇ ਹਟਦੇ ਆ, ਅਸੀਂ ਅਵੇਸਲੇ ਹੋ ਗਏ। ਜੇ ਅਵੇਸਲੇ ਹੋ ਗਏ, ਉਹ ਦੁਸ਼ਮਣ ਵਾਰ ਕਰ ਗਿਆ, ਫੇਰ ਭਰਾਵੋ ਸਾਨੂੰ ਮੁਸ਼ਕਲ ਹੁੰਦਾ ਹੈ। ਜੇ
ਹੁਣ ਅਸੀਂ ਅੱਗੇ
ਸਾਡੀ ਡਿਫੈਂਸ ਤਕੜੀ ਹੈ।
ਚੱਲਦੇ ਹਾਂ, ਜਿੱਥੇ ਕਿ ਲਗਾਤਾਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸਾਨਾਂ ਤੇ ਪੁਲਿਸ ਦਰਮਿਆਨ ਕਾਫੀ ਜਿਹੜਾ ਇੱਕ ਵਾਰੀ ਇੱਥੇ ਝੜਪ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਆਗੂਆਂ ਨੇ ਸੜਕ ਨੂੰ ਪੁੱਟ ਦਿੱਤਾ ਹੈ। ਦੇਖ ਰਹੇ ਹੋ, ਆਪਣਾ ਜਾਬਤਾ ਕੀਤਾ ਜਾ ਰਿਹਾ ਇੱਥੇ। ਜੋ ਹਥਿਆਰ ਕਿਸਾਨਾਂ ਨੂੰ ਮਿਲੇਗਾ, ਹੁਣ ਇੱਕ ਤਰ੍ਹਾਂ ਨਾਲ ਸਿੱਧੀ ਗੱਲ ਹੈ ਕਿ ਸਿੱਧੀ ਟੱਕਰ ਦੇ ਰੌ ਦੇ ਵਿੱਚ ਆ ਗਏ ਨੇ ਕਿਸਾਨ। ਤੇ ਇੱਟਾਂ ਡਲਿਆਂ ਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਆਪਦਾ ਜਿਹੜਾ ਕਿਸਾਨ ਆਗੂ ਇੱਕ ਤਰ੍ਹਾਂ ਨਾਲ ਆਪਦੀ ਤਿਆਰੀ ਵੱਟੀ ਬੈਠੇ ਆ। ਜਿਸ ਤਰ੍ਹਾਂ ਪੁਲਿਸ ਨੇ ਮੋਰਚਾਬੰਦੀ ਕੀਤੀ ਹੈ, ਕਿਸਾਨਾਂ ਵੱਲੋਂ ਵੀ ਜਿਹੜੀ ਆ ਮੋਰਚਾਬੰਦੀ ਕਰ ਲਈ ਗਈ ਹੈ।
ਹਾਂ, ਪ੍ਰਧਾਨ ਬੋਲੀ ਜਾਂਦਾ, ਕਹਿੰਦਾ ਤੁਸੀਂ ਬੰਦ ਕਰ ਦਿਓ। ਆਹ ਇਹਨਾਂ ਹੀ ਕੱਢੀ ਹੈ ਟਰਾਲੀ ਇੱਥੋਂ ਆਹ।
ਇਹ ਉੱਪਰ ਚੜ੍ਹਨ ਦੀ ਥਾਂ ਹੈਗਾ ਜੀ ਕਿੱਥੇ? ਕਿੱਥੇ ਕਿਤੇ ਪੁਲਿਸ ਅੱਗੇ?
ਪੁਲਿਸ ਦਾ ਉਹ ਵਾਹਵਾ ਅੱਗੇ ਗਈ।
ਵਾਹ, ਅੱਗੇ ਗਈ ਹੈ। ਕੀ ਮਾਹੌਲ ਹੈ ਜੀ ਹੁਣ ਪਿੰਡ ਦਾ?
ਮਾਹੌਲ ਜੀ ਬਹੁਤ ਖਤਰਨਾਕ ਹੋਇਆ ਖੜਾ ਇਸ ਪਿੰਡ ਦਾ। ਸਾਡੇ ਪਿੰਡ 'ਚ ਧੱਕੇ ਨਾਲ ਸਾਨੂੰ ਆ ਕੇ ਢਾਉਣ ਲੱਗ ਗਈ ਜੀ ਪੁਲਿਸ ਜੀ ਇੱਥੇ ਆ ਕੇ ਅੱਜ। ਅਸੀਂ ਚੁੱਪ ਆਪਦਾ ਮੁਜ਼ਾਹਰਾ ਕਰੀ ਜਾਂਦੇ ਸੀ ਬੈਠੇ, ਸਾਨੂੰ ਧੱਕੇ ਨਾਲ ਆ ਕੇ ਇਹਨਾਂ ਨੇ ਇੱਥੇ ਪਿੰਡ ਦੇ ਵਿੱਚ ਢਾਹ ਲਿਆ ਕੇ ਜਮਾਂ ਸਰੇਆਮ ਸਾਡੇ ਬੰਬ ਸਿੱਟੇ ਉੱਤੇ ਇਹਨਾਂ ਨੇ ਜਮਾਂ ਸਰੇਆਮ। ਸਾਡੇ ਬੰਦੇ ਫੱਟੜ ਵੀ ਬਹੁਤ ਹੋ ਗਏ ਜੀ।
ਬੈਠੇ ਸੀ, ਬੈਠੇ ਸੀ ਤਾਂ ਇੱਥੇ ਸ਼ਾਂਤਮਈ ਬੈਠੇ ਸੀ ਤਾਂ ਇਹਨਾਂ ਨੇ ਆ ਕੇ ਸਾਡੇ ਤੇ ਹਮਲਾ ਕਰਤਾ। ਫਿਰ ਸਾਨੂੰ ਜਦੋਂ ਨਾ ਅੱਥਰੂ ਗੈਸ ਦੇ ਗੋਲੇ ਚਲਾਏ, ਫਿਰ ਸਾਨੂੰ ਕੁਝ ਨਹੀਂ ਦਿਸਿਆ। ਫਿਰ ਸਾਨੂੰ ਇੱਕਦਮ ਮਗਰ ਪੈਣਾ ਪਿਆ ਇਹਨਾਂ ਦੇ। ਫਿਰ ਇਹ ਟੱਕਰੇ, ਇਹ ਦੁਬਾਰੇ ਫੇਰ ਆ ਗਏ, ਦੁਬਾਰੇ ਇੱਥੋਂ ਫੇਰ ਪਿੱਛੇ ਮੋੜੇ ਸੀ।
ਜੀ।
ਸਾਡੇ ਬੈਠੇ ਤੇ ਹਮਲਾ ਕਰਿਆ ਇਹਨਾਂ ਨੇ।
ਹਾਂ, ਹਾਂ।
ਸਾਡਾ ਕੋਈ ਕਸੂਰ ਨਹੀਂ ਇਹ ਗੱਲ 'ਚ।
ਜੀ।
ਹਾਂ, ਪੁਲਿਸ ਦਾ ਕਸੂਰ ਆ ਸਾਰਾ, ਪ੍ਰਸ਼ਾਸਨ ਦਾ।
ਹੁਣ ਇਹ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਇੱਟਾਂ ਰੋੜੇ ਇਕੱਠੇ ਕਰ ਲਏ ਨੇ, ਇਹ ਕਿਉਂ ਕੀਤੇ ਜਾ ਰਹੇ ਨੇ? ਆਪਾਂ ਦੇਖ
ਇੱਟਾਂ ਰੋੜੇ, ਉਹਨੂੰ ਐਂ ਪੁੱਛੋ ਵੀ ਤੁਸੀਂ ਅੱਥਰੂ ਗੈਸ ਦੇ ਗੋਲੇ ਕਿਉਂ ਸਿੱਟਦੇ ਹੋ? ਅਸੀਂ ਤਾਂ ਬਚਾਅ ਕਰਨਾ ਹੀ ਆ। ਤੁਸੀਂ ਖੜੇ ਹੋ, ਤੁਹਾਨੂੰ ਕੋਈ ਚੀਜ਼ ਮਾਰੇ, ਤੁਸੀਂ ਤਾਂ ਕੋਈ ਬਚਾਅ ਕਰੋਗੇ ਆਪਦਾ।
ਜੀ।
ਇਹ ਉਹ ਗੱਲ ਸਾਡੀ ਆ, ਅਸੀਂ ਤਾਂ ਆਪਦਾ ਬਚਾਅ ਕਰਨਾ ਹੀ ਆ।
ਹਾਂ, ਹਾਂ।
ਬਚਾਅ ਕਰ, ਜੇ ਅਸੀਂ ਨਾ ਬਚਾਅ ਕਰਦੇ, ਸਾਡੇ ਤਾਂ ਇੱਥੇ ਬੁੜੀਆਂ ਦੇ ਕਿੰਨੇ ਸੱਟ, ਸਾਡੇ ਵੱਜ ਜਾਂਦੇ ਬੰਦੇ ਸੱਟਾਂ, ਇਹਦਾ ਕੀ ਕਸੂਰ ਹੁੰਦਾ?
ਜੀ, ਇਹ ਮਾਮਲਾ ਕੀ ਹੈ, ਰੌਲਾ ਕੀ ਹੈ ਅਸਲ?
ਰੌਲਾ ਤਾਂ ਇਹ ਹੈ ਜੀ, ਦੋ ਬੰਦੇ ਸਾਡੇ, ਕੋਈ ਕੇਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਦੋ ਬੰਦੇ ਸਾਡੇ, ਇੱਕ ਚਾਓ ਦਾ, ਇੱਕ ਸਾਡੇ ਪਿੰਡ ਦਾ ਸਗਨਦੀਪ ਸਿੰਘ ਹੈ। ਉਹਨਾਂ ਨੂੰ ਬਿਨ ਮਤਲਬ ਤੋਂ ਜੇਲ੍ਹ ਚ ਅੰਦਰ ਰੱਖੀ ਬੈਠੇ ਨੇ। ਕੋਈ ਗੱਲ ਹੀ ਨਹੀਂ ਕੋਈ।
ਸੋ ਉਹਨਾਂ ਦੀ ਰਿਹਾਈ ਮੰਗ ਰਹੇ ਹੋ ਤੁਸੀਂ?
ਐਸੀ ਗੱਲ ਮੈਨੂੰ ਛੱਡੋ ਉਹਨਾਂ ਨੂੰ। ਇਹ ਤਾਂ
ਜੁਰਮ ਸਾਬਤ ਕਰੋ ਜੀ ਜਾਂ ਛੱਡੋ।
ਹਾਂ।
ਸਧਾਰਨ ਗੱਲ ਹੈ।
ਹਾਂ।
307 ਤਾਂ ਕਿਸੇ ਲੋਟ ਹੀ ਨਹੀਂ ਬਣਦੀ, ਇਹਨਾਂ ਦਾ ਕਾਨੂੰਨ ਵੀ ਕਹਿੰਦਾ।
ਹਾਂ, 307।
ਪਰ ਉਹ ਬਿਨਾਂ ਚਾਰਜ ਤੋਂ ਲਾਏ ਤੋਂ, ਲੇਟ ਲਾਇਆ ਚਾਰਜ ਤੇ ਕੇਸ ਆ, ਉਹਨਾਂ ਨੂੰ ਕਿਸੇ ਲੋਟ ਵੀ ਨਹੀਂ ਛੱਡ ਰਹੇ।
ਹਾਂ, ਹਾਂ।
ਤੇ ਇੱਥੋਂ ਦਾ ਜੱਜ ਸਾਹਿਬ ਇਹ ਬੋਲਦਾ ਵੀ ਤੁਸੀਂ ਝੰਡੇ ਚੱਕਣੇ, ਇਹਦਾ ਮਤਲਬ ਕੱਲਾ ਇਹ ਨਹੀਂ ਦੋ ਜਣਿਆਂ ਦਾ ਰੌਲਾ, ਆਉਣ ਵਾਲੀਆਂ ਪਾਲਿਸੀਆਂ ਲਾਗੂ ਕਰਨੀਆਂ ਤੇ ਜਿਉਂਦਾਂ 'ਚ ਜਿਹੜਾ ਉਹ ਜ਼ੋਰ ਨਾਲ ਮੁਰੱਬਾਬੰਦੀ ਕਰਕੇ ਉਹ ਸਰਦਾਰਾਂ ਨੂੰ ਜ਼ਮੀਨ ਸੌਂਪਣੀ ਹੈ। ਰੌਲਾ ਇੱਥੇ ਆ। ਵੇਖੋ, ਕਿਰਤੀ ਲੋਕਾਂ ਕੋਲੇ ਕੀ ਹੁੰਦਾ? ਇਹਨਾਂ ਕੋਲੇ ਤਾਂ ਸਾਰੇ ਹਥਿਆਰ ਆ। ਸਾਡੇ ਕੁਝ ਬੰਦੇ ਫੱਟੜ ਕਰਤੇ, ਅੱਖਾਂ ਤੋਂ ਦਿਸਣੋਂ ਹਟ ਗਿਆ ਲੋਕਾਂ ਨੂੰ। ਪਿੰਡ 'ਚ ਆ ਕੇ ਕਿਸੇ ਤੇ ਐਂ ਜਾਣੀ ਧਾਵਾ ਬੋਲਣਾ ਕਿੱਡੀ ਸ਼ਰਮਸਾਰ ਗੱਲ ਹੈ ਇਹ। ਤੇ ਹਜੇ ਇਹ ਕਹਿੰਦੇ ਆ ਵੀ ਸਾਡੇ ਤੇ ਹਮਲਾ ਕਰਿਆ। ਅਸੀਂ ਤਾਂ ਅੱਜ ਰੋਡ ਦੇ ਨੇੜੇ ਤੇੜੇ ਵੀ ਨਹੀਂ ਗਏ। ਇਸ ਗੱਲ ਕਰਕੇ ਇਹ ਜਮਾਂ ਹੁਣ ਇਸ ਗੱਲ ਤੇ ਉਤਰੇ ਹੋਏ ਆ, ਪਰ ਲੋਕ ਕਰਨਗੇ ਨਿਖੇੜਾ ਇਸ ਗੱਲ ਦਾ। ਤੇ ਆਉਣ ਵਾਲੇ ਸਮੇਂ 'ਚ ਆਉਣ ਦੇ 27 'ਚ ਫਿਰ ਕਿੱਧਰ ਦੀ ਆਉਂਦੇ ਆ।
ਹਾਂ।
ਤੇ ਹੁਣ ਵੀ ਵੇਖਾਂਗੇ। ਇੱਥੋਂ ਜੇ ਸਾਨੂੰ ਮਾਰ ਕੇ ਤਾਂ ਲਿਜਾ ਸਕਦੇ ਆ ਸਾਡੀਆਂ ਲੋਥਾਂ, ਪਰ ਇੱਥੇ ਆ ਕੇ ਕਬਜ਼ਾ ਕਰ ਲੈਣਾ, ਲੋਕਾਂ ਨੂੰ ਖਦੇੜ ਦੇਣਾ, ਇਹ ਸਾਨੂੰ ਕਦੇ ਵਾਸਤੇ ਵੀ ਬਰਦਾਸ਼ਤ ਨਹੀਂ।
ਆ ਜਾਓ, ਅੱਗੇ ਚੱਲਦੇ ਹਾਂ ਜੀ। ਅੱਗੋਂ ਦੇ ਕੁਝ ਹਾਲਾਤ ਤੁਹਾਨੂੰ ਦਿਖਾਉਣੇ ਆ, ਜਿੰਨਾ ਸਾਡੇ ਤੋਂ ਵੱਧ ਤੋਂ ਵੱਧ ਹੋ ਸਕਿਆ ਤੁਹਾਨੂੰ ਮੌਕੇ ਦੇ ਹਾਲਾਤ ਦਿਖਾਉਣੇ ਆ। ਕਿਸਾਨ ਅਲੱਗ-ਅਲੱਗ ਗਲੀਆਂ ਦੇ ਵਿੱਚ ਤੁਰੇ ਫਿਰਦੇ ਨੇ। ਸਥਿਤੀ ਕਾਫੀ ਤਣਾਅਪੂਰਨ ਹੈ।
ਜਿਸ ਤਰ੍ਹਾਂ ਪੁਲਿਸ ਨੇ ਨਾਕੇਬੰਦੀ ਕੀਤੀ ਹੈ, ਅੱਗੇ ਲਾਉਂਦੇ ਸੀ, ਉਸੇ ਤਰ੍ਹਾਂ ਹੀ ਜਿਹੜਾ ਇੱਥੇ ਕਿਸਾਨਾਂ ਵੱਲੋਂ ਵੀ ਜਿਹੜਾ ਜੀ ਆਪਦੀਆਂ ਗਲੀਆਂ ਸੜਕਾਂ ਰੋਕ ਲਈਆਂ ਗਈਆਂ ਨੇ, ਟਰਾਲੀਆਂ ਦੀਆਂ ਹੁੱਕਾਂ ਕੱਢ ਕੇ ਮਿੱਟੀ ਰੇਤੇ ਦੀਆਂ ਭਰ ਕੇ ਲਾ ਦਿੱਤੀਆਂ ਗਈਆਂ ਨੇ। ਇਸ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਵੱਲੋਂ ਗਿੱਲੀਆਂ ਬੋਰੀਆਂ ਕਰਕੇ, ਇਸ ਤੋਂ ਇਲਾਵਾ ਹਥਿਆਰ ਵਜੋਂ ਦੇਖ ਸਕਦੇ ਹੋ ਕਿ ਇੱਟਾਂ ਰੋੜੇ ਜਿਹੜੇ ਨੇ ਉਹ ਪੂਰਨ ਤੌਰ ਦੇ ਉੱਤੇ ਇੱਕ ਤਰ੍ਹਾਂ ਨਾਲ ਕਿਸਾਨਾਂ ਵੱਲੋਂ ਤਿਆਰੀ ਵਿੱਢੀ ਹੋਈ ਹੈ। ਦੇਖੀਂ ਵੀਰਿਆ, ਦੇਖੀਂ ਵੀਰਿਆ ਸੋਹਣਿਆ। ਉਧਰ, ਉਧਰ।
ਆਉਂਦੇ, ਆਉਂਦੇ, ਆਉਂਦੇ ਆ ਜੀ।
ਆਪਣੇ ਹੈਗਾ ਥਾਂ ਉੱਤੇ ਚੜ੍ਹਨ ਨੂੰ ਪਈ?
ਕੋਠੇ ਤੇ ਪੌੜੀ ਹੈ ਨਹੀਂ ਕਿਸੇ ਦੇ ਘਰੇ, ਬੱਸ ਪੌੜੀ ਤਾਂ।
ਹੈਂ?
ਉਹ ਉੱਥੋਂ ਨਹੀਂ ਉਹਦੇ।
ਕਿਹੜੇ? ਉਹ ਗੋਸਲ।
ਇਹਨਾਂ ਦੇ ਬਾਥਰੂਮਾਂ ਦੇ ਜੇ।
ਕਿੰਨਾਂ ਦੇ? ਇੱਥੇ ਚੜ੍ਹ ਕੇ ਵੇਖ। ਗੋਸਲ, ਕਿਹੜੇ ਪਾਸੇ ਆ ਰਾਹ?
ਤੇ ਇੱਥੋਂ ਨਹੀਂ ਚੜ੍ਹ।
ਆ ਇੱਧਰ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਨੇ ਜਿਹੜੀ, ਇੱਥੋਂ ਦੇਖ ਰਹੇ ਹੋ ਤੁਸੀਂ, ਉੱਤੇ ਚੜ੍ਹ ਜਾ ਬੇਟਾ, ਇੱਥੇ ਆ ਜਾ, ਇੱਥੇ ਆ ਜਾ।
ਇੱਥੋਂ ਨਹੀਂ ਚੜ੍ਹ ਜਾਓਗੇ, ਚੜ੍ਹ ਜਾਓ।
ਪੁਲਿਸ ਨੇ ਫਿਰ ਜਿਹੜਾ ਪਿੰਡ ਵੱਲ ਆਪਦਾ ਰੁਖ ਕਰ ਲਿਆ। ਤੁਸੀਂ ਦੇਖ ਰਹੇ ਹੋ ਕਿ ਆ ਜਾ ਬੱਲੀ, ਹੇਠੋਂ ਦੀ ਆ ਜਾ, ਆ ਜਾ, ਹੇਠੋਂ ਦੀ ਆ ਜਾ, ਦਬਾ ਦਬ ਅੱਗੇ ਚੱਲਦੇ। ਆ ਜਾ, ਆ ਜਾ। ਇੱਕ ਤਰ੍ਹਾਂ ਨਾਲ ਤੁਸੀਂ ਸਥਿਤੀ ਜਿਹੜੀ ਆ ਮੌਕੇ ਦੇ ਉੱਤੇ ਦੇਖ ਰਹੇ ਹੋ। ਉੱਤੇ ਚੜ੍ਹ ਜਾ ਬੱਲੀ, ਉੱਤੇ ਚੜ੍ਹ ਜਾ।
ਚੜ੍ਹ ਜਾਓ ਕਿਤੇ ਡਿੱਗ।
ਹਾਂ, ਮੈਂ ਤਾਂ ਚੜ੍ਹ ਜਾਊਂਗਾ ਭਾਈ।
ਫੜ ਲਈ ਮਾਂ, ਫੜ ਲਈ।
ਆ ਲੈ ਪੁੱਤ, ਆ ਮੈਨੂੰ ਉੱਤੇ ਫੜਾ, ਚੱਲ ਮੈਂ ਲੈ ਜੂੰ।
ਆਹ ਥੱਲੇ ਆਉਣੇ ਆ ਜੀ।
ਕਿਵੇਂ?
ਇਹਦਾ ਕੋਈ ਹੋਣਾ ਨਹੀਂ ਇੱਥੋਂ।
ਕਿਵੇਂ? ਤੁਸੀਂ
ਆਜੋ, ਆਜੋ, ਦੇਖੋ।
ਸੋ ਤੁਸੀਂ ਦੇਖ ਰਹੇ ਹੋ, ਪੁਲਿਸ ਜਿਹੜੀ ਆ ਆਪਣੇ ਵੱਲੋਂ ਪੂਰੀ ਤਿਆਰੀ ਵੱਟ ਕੇ ਆ ਗਈ ਆ।
ਚਲੋ, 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 ਚਲੋ।
ਸੋ ਇਸ ਪੁਲਿਸ ਨੂੰ ਫਿਰ ਪਿੱਛੇ ਹਟਣ ਦੇ ਆਰਡਰ ਕਰ ਦਿੱਤੇ ਗਏ ਨੇ ਇੱਕ ਵਾਰ ਫਿਰ। ਸੋ ਇਸ ਕਲੈਸ਼ ਦੇ ਵਿੱਚ ਬੜੀ ਸਥਿਤੀ ਜਿਹੜੀ ਹੈ ਤਣਾਅਪੂਰਨ ਬਣੀ ਹੋਈ ਹੈ ਦੋਨੇ ਪਾਸਿਆਂ ਤੋਂ। ਪੰਜਾਬ ਦੇ ਇੱਕ ਤਰ੍ਹਾਂ ਦੇਖੀਏ ਕਿ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸਰਕਾਰ ਨੂੰ ਕਿਸੇ ਵੀ ਤਰ੍ਹਾਂ ਇਹ ਅਜਿਹੀ ਸਿਚੁਏਸ਼ਨ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਤਣਾਅ ਜਿੰਨਾ ਘੱਟ ਹੋ ਸਕੇ ਓਨਾ ਗੱਲਬਾਤ ਦੇ ਜ਼ਰੀਏ ਗੱਲਬਾਤ ਨੂੰ ਨਜਿੱਠਣ ਦੀ ਲੋੜ ਹੈ ਇਸ ਵਕਤ। ਹੈਰਾਨੀ ਦੀ ਗੱਲ ਹੈ ਕਿ ਕੋਈ ਵੀ ਸਿਆਸੀ ਬੰਦਾ ਇਸ ਗੱਲਬਾਤ ਦੇ ਵਿੱਚ ਆਪਣੀ ਵਿਚੋਲਗੀ ਕਰਨ ਨੂੰ ਦਾ ਨਜ਼ਰ ਨਹੀਂ ਆ ਰਿਹਾ। ਨਾ ਸਰਕਾਰ ਪੱਖੋਂ ਕੋਈ ਬੰਦਾ ਇਸ ਤਰ੍ਹਾਂ ਦੇ ਨਾਲ ਜਿਹੜਾ ਕੋਈ ਗੱਲਬਾਤ ਕਰਦਾ ਨਜ਼ਰ ਆ ਰਿਹਾ। ਪਿੰਡ ਜਿਉਂਦ ਦੇ ਵਿੱਚ ਇਸ ਵਕਤ ਪਹਿਲੀ ਵਾਰੀ ਦੇਖਿਆ ਹੋਵੇਗਾ ਲੰਮੇ ਸਮੇਂ ਬਾਅਦ ਇਹ ਸਥਿਤੀ ਤੁਹਾਨੂੰ ਲਗਭਗ 2001 ਤੋਂ ਬਾਅਦ, ਇਹ 2 ਤੋਂ ਬਾਅਦ ਸਥਿਤੀ ਬਣੀ ਹੈ, ਜਦੋਂ ਜੇਠੂਕੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਦੀ ਸਥਿਤੀ ਪੈਦਾ ਹੋਈ ਸੀ। ਇੱਕ ਮਿੰਟ ਖੜ੍ਹ ਜਾ। ਸੋ ਲਗਾਤਾਰ ਸਥਿਤੀ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਇਸ ਵਕਤ। ਇੱਥੇ ਮਾਮਲਾ ਜਿਹੜਾ ਆ ਰਿਹਾ ਕਿ ਪੁਲਿਸ ਦੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਇੱਕ ਘਰ ਦੇ ਵਿੱਚ ਫਸੇ ਹੋਏ ਨੇ। ਕੋਸ਼ਿਸ਼ ਹੈ ਕਿ ਮੁਲਾਜ਼ਮਾਂ ਦਾ ਕੋਈ ਨੁਕਸਾਨ ਨਾ ਹੋ ਜਾਏ। ਪੁਲਿਸ ਚਾਹੁੰਦੀ ਹੈ ਕਿ ਅਸੀਂ ਆਪਣੇ ਮੁਲਾਜ਼ਮਾਂ ਨੂੰ ਸੁਰੱਖਿਅਤ ਬਾਹਰ ਕੱਢ ਲਈਏ। ਪੂਰੀ ਕੋਸ਼ਿਸ਼ ਲੱਗੀ ਹੋਈ ਹੈ ਕਿ ਇੱਕ ਵਾਰ ਜਿਹੜਾ ਹੈ ਸੁਰੱਖਿਅਤ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਬਾਹਰ ਕੱਢ ਲਿਆ ਜਾਵੇ। ਮਹਿਲਾ ਪੁਲਿਸ ਹੈਂ? ਚੱਲੀ ਜਾਂਦੇ, ਚੱਲੀ ਜਾਂਦੇ। ਸੋ ਇਸ ਵੀਡੀਓ ਨੂੰ ਇੱਕ ਵਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਕਰੋ ਕਿ ਇਸ ਸਥਿਤੀ ਨੂੰ ਡਿਫਿਊਜ਼ ਕਿਵੇਂ ਕੀਤਾ ਜਾ ਸਕਦਾ ਹੈ। ਅਸੀਂ ਲੋਕ ਜਿਹੜੇ ਨੇ, ਲੋਕ ਦੀ ਜਿਹੜੀ ਹੈ ਉਹ ਵੀ ਇੱਥੇ ਸਲਾਹ ਚਾਹੁੰਦੇ ਆ ਕਿ ਲੋਕਾਂ ਨੂੰ ਵੀ ਇੱਕ ਸਲਾਹ ਦੇਣੀ ਚਾਹੀਦੀ ਹੈ ਸਰਕਾਰਾਂ ਨੂੰ ਵੀ ਕਿਸ ਤਰ੍ਹਾਂ ਇਹ ਸਥਿਤੀ ਹੈ ਜਿਹੜੀ ਉਹਦੇ ਨਾਲ ਨਜਿੱਠਿਆ ਜਾਵੇ। ਪਿੰਡ ਜਿਉਂਦ ਦੇ ਵਿੱਚ ਇੱਥੋਂ ਦੇ ਮਾਲਕ ਜਿਹੜੇ ਨੇ ਜ਼ਮੀਨਾਂ ਦੇ ਤੇ ਕਿਸਾਨਾਂ ਦੇ ਜਿਹੜੇ ਵਾਹੀਯੋਗ ਨੇ, ਮੁਜ਼ਾਹਰੇ ਨੇ, ਫਿੱਟ ਹੋਏ ਨੇ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ, ਮੁਰੱਬੇਬੰਦੀ ਹੋਣ ਦਾ ਇੱਕ ਫੈਸਲਾ ਆਇਆ ਤੇ ਜਦੋਂ ਮੁਰੱਬੇਬੰਦੀ ਕਰਨ ਆਈ ਸੀ ਇੱਥੋਂ ਦੀ ਪੁਲਿਸ ਨੂੰ ਨਾਲ ਲੈ ਕੇ ਸਥਾਨਕ ਅਧਿਕਾਰੀ, ਰੈਵਨਿਊ ਦੇ ਅਧਿਕਾਰੀ, ਉਦੋਂ ਕਿਸਾਨਾਂ ਦੇ ਦਰਮਿਆਨ ਕਲੈਸ਼ ਹੋਇਆ ਸੀ ਤੇ ਉਹੀ ਵਧਦਾ ਵਧਦਾ ਅੱਜ ਇੱਥੇ ਪਹੁੰਚ ਗਿਆ। ਕਿਸਾਨ ਚਾਹੁੰਦੇ ਨੇ ਕਿ ਜਿਹੜੇ ਦੋ ਉਹਨਾਂ ਦੇ ਵਿਅਕਤੀ ਨੇ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਬਿਨਾਂ ਕਿਸੇ, ਜੇ ਆਪਾਂ ਗੱਲ ਕਰੀਏ, ਬਿਨਾਂ ਸ਼ਰਤ ਤੋਂ ਉਹਨਾਂ ਦੀ ਰਿਹਾਈ ਕੀਤੀ ਜਾਵੇ, ਕੇਸ ਵਾਪਸ ਲਿਆ ਜਾਵੇ। ਇਹ ਸਥਿਤੀ ਬਣੀ ਹੋਈ ਹੈ ਇਸ ਵਕਤ। ਇੱਥੇ ਸਿੱਧੇ ਤੌਰ ਦੇ ਉੱਤੇ ਲੋਕ ਭਗਵੰਤ ਮਾਨ ਨੂੰ ਦੋਸ਼ੀ ਠਹਿਰਾਉਂਦੇ ਨਜ਼ਰ ਆ ਰਹੇ ਨੇ। ਬਜ਼ੁਰਗ ਔਰਤਾਂ ਨਾਲ ਜਿੰਨੀ ਗੱਲਬਾਤ ਸਾਡੀ ਹੋਈ ਹੈ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਸਰਕਾਰ ਨੂੰ ਦੋਸ਼ੀ ਠਹਿਰਾਇਆ ਕਿ ਸਰਕਾਰ ਪੁਲਿਸ ਬਲ ਦਾ ਪ੍ਰਯੋਗ ਕਰ ਰਹੀ ਹੈ। ਸਥਿਤੀ ਜਿਹੜੀ ਹੈ ਬੜੀ ਨਾਜ਼ੁਕ ਬਣੀ ਹੋਈ ਹੈ ਪਿੰਡ ਜਿਉਂਦ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ। ਇਸ ਵਕਤ ਅਸੀਂ ਜੁੜੇ ਹੋਏ ਹਾਂ ਤੁਹਾਡੇ ਨਾਲ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਇੱਕ ਵਾਰੀ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਚੱਲ ਚੱਲੇ ਕਿ ਇੱਥੇ ਸਥਿਤੀ ਕੀ ਆ। ਇਸ ਵਕਤ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਪਿੰਡ ਜਿਉਂਦ ਤੋਂ ਲਾਈਵ ਜੁੜਿਆ ਹੋਇਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ਾਂਤੀ ਬਣਾਈ ਰੱਖਣ ਦੇ ਲਈ ਕੋਈ ਵੀ ਵਿਅਕਤੀ ਜਿਹੜਾ ਇੱਥੇ ਵਿਚੋਲਗੀ ਕਰਦਾ ਨਜ਼ਰ ਨਹੀਂ ਆ ਰਿਹਾ ਕਿ ਪ੍ਰਸ਼ਾਸਨ, ਪੁਲਿਸ ਤੇ ਕਿਸਾਨਾਂ ਦੇ ਦਰਮਿਆਨ ਜਾਂ ਸਰਕਾਰ ਦੇ ਦਰਮਿਆਨ ਜੋ ਇਹ ਤਣਾਅ ਵਾਲਾ ਬਣਿਆ ਹੋਇਆ, ਉਹਨੂੰ ਕਿਵੇਂ ਡਿਫਿਊਜ਼ ਕੀਤਾ ਜਾਵੇ, ਕਿਉਂਕਿ ਜੇਕਰ ਇਹ ਦੋਨੇ ਪਾਸੇ, ਦੋਨੇ ਧਿਰਾਂ ਜੇਕਰ ਅੜਿੰਗ ਰਹਿੰਦੀਆਂ ਨੇ ਤਾਂ ਪੰਜਾਬ ਦੇ ਹਾਲਾਤਾਂ ਦੇ ਲਈ, ਪੰਜਾਬ ਦੀ ਮੌਜੂਦਾ ਸਥਿਤੀ ਦੇ ਲਈ ਕੋਈ ਚੰਗੀ ਗੱਲ ਨਹੀਂ ਹੈ। ਅਸੀਂ ਤੁਹਾਨੂੰ ਦੋਨੇ ਪੱਖਾਂ ਤੋਂ ਦਿਖਾਇਆ, ਇੱਕ ਪਾਸੇ ਕਿਸਾਨ ਨੇ, ਦੂਜੇ ਪਾਸੇ ਪੁਲਿਸ ਹੈ। ਜੇਕਰ ਨਜ਼ਰ ਮਾਰੀਏ ਤਾਂ ਪੁਲਿਸ ਕੋਲੇ ਹਾਲ ਦੀ ਘੜੀ ਤੁਹਾਨੂੰ ਸਿਰਫ ਡੰਡਿਆਂ ਤੋਂ ਬਿਨਾਂ ਹੋਰ ਕੋਈ ਨਜ਼ਰ ਨਹੀਂ ਆ ਰਿਹਾ। ਇੱਕ ਤਰ੍ਹਾਂ ਨਾਲ ਬਿਲਕੁਲ ਪੁਲਿਸ ਇਸ ਪ੍ਰੀਕਾਸ਼ਨ ਤੇ ਹੈ ਕਿ ਕਿਸੇ ਤਰ੍ਹਾਂ ਦਾ ਹਥਿਆਰ ਜਿਹੜਾ ਹੈ, ਕਿਸੇ ਵੀ ਪੁਲਿਸ ਅਫਸਰ ਕੋਲੇ, ਮੁਲਾਜ਼ਮ ਕੋਲੇ ਨਾ ਹੋਵੇ, ਤਾਂ ਜੋ ਕੋਈ ਅਜਿਹੀ ਘਟਨਾ ਵਾਪਰ ਜੇ ਕਿ ਸਥਿਤੀ ਬੇਕਾਬੂ ਹੋ ਜਾਏ। ਅੱਥਰੂ ਗੈਸ ਦੇ ਗੋਲੇ ਵੀ ਜਿਹੜੇ ਨੇ ਉਹ ਇੱਥੇ ਸਾਨੂੰ ਇੱਕ ਵਾਰ ਨਜ਼ਰ ਨਹੀਂ ਆ ਰਹੇ। ਹਾਂ, ਹੈਂ? ਆ ਗਿੱਲਾ ਕਰ ਲਾ, ਪਾਣੀ ਗਿੱਲਾ ਕਰ ਲਾ। ਡਬੋ ਲਾ ਬੇਟਾ, ਡਬੋ ਲਾ, ਚੰਗੀ ਤਰ੍ਹਾਂ ਡਬੋ ਕੇ ਨਿਚੋੜ ਲਾ।
ਸੋ ਦੇਖ ਰਹੇ ਹੋ ਤੁਸੀਂ ਇਸ ਵਕਤ ਬਠਿੰਡਾ ਦੇ ਰਾਮਪੁਰਾ ਤਹਿਸੀਲ ਦੇ ਪਿੰਡ ਜਿਉਂਦ ਤੋਂ ਇਹ ਲਾਈਵ ਤਸਵੀਰਾਂ, ਜਿੱਥੇ ਸਥਿਤੀ ਪੂਰਨ ਤਣਾਅਪੂਰਨ ਬਣੀ ਹੋਈ ਹੈ। 1600 ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਨੇ ਇੱਥੇ ਵੱਖ-ਵੱਖ ਰੈਂਕਸ ਦੇ, ਜਿਹਦੇ ਵਿੱਚ ਅੰਡਰ ਟ੍ਰੇਨੀ, ਟ੍ਰੇਨੀ ਤੇ ਜਿਹੜੇ ਹੈਗੇ ਨੇ ਉਹ ਸਭ ਸੱਦੇ ਗਏ ਨੇ। ਪੁਲਿਸ ਟ੍ਰੇਨਿੰਗ ਸਕੂਲ ਜਹਾਨ ਖੇਲਾ, ਪੁਲਿਸ AIG ਤੋਂ ਲੈ ਕੇ ਮੌਕੇ ਤੇ ਨੇ। ADGP law and order Parmar, ਉਹਨਾਂ ਦੀ ਵੀ ਖਾਸ ਡਿਊਟੀ ਲਾਈ ਗਈ ਹੈ ਸਥਿਤੀ ਨੂੰ ਭਾਂਪਣ ਦੇ ਲਈ। ਹੈਲੋ, ਮੈਨੂੰ ਵੀ ਦਿਖਾ ਦੇ ਥੋੜ੍ਹਾ, ਮੈਨੂੰ ਵੀ ਦਿਖਾ ਦੇ। ਸੋ ਮੌਕੇ ਤੇ ਤੁਹਾਡੇ ਨਾਲ ਇਹ ਇਸ ਵਕਤ ਮੈਂ ਜਿਉਂਦ ਪਿੰਡ ਜ਼ਿਲ੍ਹਾ ਬਠਿੰਡਾ ਤੋਂ ਜੁੜਿਆ ਹੋਇਆ, ਤੁਹਾਨੂੰ ਮੌਕੇ ਦੀ ਰਿਪੋਰਟਿੰਗ ਕਰ ਰਹੇ ਹਾਂ। ਆਪਣੇ ਵਿਚਾਰ ਜ਼ਰੂਰ ਦਿਓ ਕਿ ਸਰਕਾਰ ਨੂੰ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕੀ ਕਰਨਾ ਚਾਹੀਦਾ ਹੈ, ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂਕਿ ਮਾਮਲਾ ਜ਼ਮੀਨਾਂ ਦਾ ਹੈ। ਜ਼ਮੀਨਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਰਦਾਰ ਨੇ ਪਟਿਆਲੇ ਦੇ ਜਾਂ ਹੋਰ ਆਲੇ ਦੁਆਲੇ ਦੇ, ਉਹਨਾਂ ਦੀਆਂ ਇੱਥੇ ਜ਼ਮੀਨਾਂ ਸੀ, ਉਹ ਇੱਥੋਂ ਸ਼ਿਫਟ ਕਰਕੇ ਉਹਨਾਂ ਦੀ ਥਾਂ ਤੇ ਮੁਜ਼ਾਹਰੇ ਜ਼ਮੀਨਾਂ ਵਾਹੁਣ ਲੱਗ ਪਏ। ਕੋਈ ਲੰਮੇ ਸਮੇਂ ਤੋਂ ਆਜ਼ਾਦੀ ਤੋਂ ਬਾਅਦ ਇੱਥੇ ਉਹ ਆਪਣੀਆਂ ਜ਼ਮੀਨਾਂ ਵਾਹੁੰਦੇ ਨੇ, ਗਰਦੌਰੀਆਂ ਉਹਨਾਂ ਦੇ ਨਾਂ ਹੈ, ਮਲਕੀਤੀ ਮਾਲਕਾਂ ਦੇ ਨਾਂ ਹੈ। ਹੁਣ ਇੱਕ ਸਮਾਂ ਆਇਆ ਜਦੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ ਤਾਂ ਉਹਦੇ ਵਿੱਚ ਜਿਹੜੇ ਮਾਲਕ ਸੀਗੇ ਉਹ ਪਹੁੰਚੇ ਤੇ ਸੁਪਰੀਮ ਕੋਰਟ ਵੱਲੋਂ ਜਿਹੜਾ ਹੁਕਮ ਦਿੱਤਾ ਗਿਆ ਕਿ ਇੱਥੇ ਮਰੱਬੇਬੰਦੀ ਕੀਤੀ ਜਾਵੇ। ਜਿਹੜੇ ਵਾਹੀਵਾਨ ਕਿਸਾਨ ਨੇ ਉਹਨਾਂ ਨੂੰ ਇਹ ਡਰ ਪੈ ਗਿਆ ਕਿ ਜਦੋਂ ਮਰੱਬੇਬੰਦੀ ਹੋਏਗੀ ਉਹਨਾਂ ਦਾ ਕਬਜ਼ਾ ਟੁੱਟੇਗਾ ਤੇ ਕਬਜ਼ਾ ਟੁੱਟ ਕੇ ਜਿਹੜੀ ਆ ਉਹਨਾਂ ਦੀ ਮਾਲਕੀ ਜਾਂ ਉਹਨਾਂ ਦੇ ਜੋ ਵੀ ਖੇਤੀ ਕਰਦੇ ਨੇ ਉਹ ਉਹਨਾਂ ਤੋਂ ਖੋਹ ਲਈ ਜਾਵੇਗੀ। ਉਸ ਨੂੰ ਲੈ ਕੇ ਹੀ ਇੱਥੇ ਜਿਹੜਾ ਇੱਕ ਤਰ੍ਹਾਂ ਨਾਲ ਇੱਥੇ ਅੰਦੋਲਨ ਸ਼ੁਰੂ ਹੋਇਆ। ਜਦੋਂ ਇੱਥੇ ਆਏ ਤੇ ਉੱਥੇ ਪੁਲਿਸ ਨਾਲ ਤਣਾਅ ਹੋਇਆ ਤੇ ਉਸ ਦੌਰਾਨ ਦੋ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਹੁੰਦਾ, ਇੱਕ DSP ਦੀ ਬਾਂਹ ਵੀ ਟੁੱਟਦੀ ਹੈ। ਸੋ ਸਾਰੇ ਮਾਮਲੇ ਨੂੰ ਲੈ ਕੇ ਇਹ ਜਿਹੜਾ ਇਹਦੇ ਉੱਤੇ ਮੁਕੱਦਮਾ ਦਰਜ ਹੋਇਆ, ਗ੍ਰਿਫਤਾਰੀ ਹੋਈ ਤੇ ਪਿੰਡ ਜਿਉਂਦ ਦੇ ਵਿੱਚ ਹੈ ਜੀ ਇਸ ਵਕਤ। ਸੋ ਇਸ ਵਕਤ ਅਸੀਂ ਪਿੰਡ ਜਿਉਂਦ ਦੇ ਵਿੱਚ ਹੈ। ਸੋ ਤੁਸੀਂ ਮੇਰੇ ਨਾਲ ਜੁੜੇ ਹੋਏ ਇਹਨਾਂ ਲਾਈਵ ਤਸਵੀਰਾਂ ਦੇ ਵਿੱਚ, ਇਸ ਪੇਜ ਨੂੰ ਫਾਲੋ ਜ਼ਰੂਰ ਕਰ ਲਓ, ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਸਾਰੀ ਜਾਣਕਾਰੀ ਅਸੀਂ ਦਿੰਦੇ ਰਵਾਂਗੇ। ਇਸ ਪੇਜ ਨੂੰ ਫਾਲੋ ਦਾ ਬਟਨ ਦੱਬਦੇ ਜਾਓ, ਨਾਲ ਦੀ ਨਾਲ ਆਪਣੇ ਕਮੈਂਟ ਦਿੰਦੇ ਜਾਓ, ਸ਼ੇਅਰ ਕਰਦੇ ਚੱਲੋ। ਸੋ ਮੈਂ ਸਵਰਨ ਸਿੰਘ ਦਾਨੇਵਾਲੀਆ ਫਿਲਹਾਲ ਤੁਹਾਡੇ ਨਾਲ ਇੱਕ ਵਾਰੀ ਬ੍ਰੇਕ ਲੈਣਾ, ਬ੍ਰੇਕ ਤੋਂ ਬਾਅਦ ਫਿਰ ਜੁੜਦੇ ਹਾਂ ਜੀ।